ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਤੁਹਾਡੇ ਨਾਲ ਜਿਹੜੀ ਵੀਡੀਓ ਸ਼ੇਅਰ ਕਰਾਂਗੇ ਹਨਾ, ਇਹ ਜਿੱਦਾਂ ਆਪਾਂ ਘੇਰੇ ਦਾ ਡਿਜ਼ਾਈਨ ਬਣਾਇਆ, ਇਹ ਆਪਾਂ ਨੇ ਕਮੀਜ਼ ਦੇ ਘੇਰੇ ਦਾ ਡਿਜ਼ਾਈਨ ਤਿਆਰ ਕੀਤਾ ਹੈ ਜੀ। ਦੇਖੋ ਬਹੁਤ ਜ਼ਿਆਦਾ ਸੋਹਣਾ ਕਰਿਆ, ਜਿੱਦਾਂ ਕਿ ਬਿਨਾਂ cutting ਤੋਂ ਤਿਆਰ ਕਰਿਆ ਆਪਾਂ ਨੇ ਲੈਸ ਪਾ ਕੇ। ਬਹੁਤ ਭੈਣਾਂ ਦੇ ਕਮੈਂਟ ਆਉਂਦੇ ਸੀਗੇ ਕਿ ਬਿਨਾਂ cutting ਤੋਂ ਦੱਸੋ ਸਾਨੂੰ ਇਹ ਵਾਲਾ ਡਿਜ਼ਾਈਨ ਬਣਾਉਣਾ। ਇਹ ਤੁਸੀਂ ਜਿੱਦਾਂ ਕਿ ਕਲੀਆਂ ਵਾਲੀ ਲੈ ਕਲੀਆਂ ਵਾਲਾ ਡਿਜ਼ਾਈਨ ਵੀ ਇਹ ਵਾਲੀ ਪੈਨਲ ਲੈਸ ਨਾਲ ਤੁਸੀਂ ਬਣਾ ਸਕਦੇ ਹੋ, ਪੈਨਲ ਲੈਸ ਲਗਾ ਕੇ। ਇਹ ਦੇਖੋ ਬਿਨਾਂ cutting ਕੀਤੇ ਬਣਾਇਆ, ਬੜਾ ਸੋਹਣਾ ਜਿਹੜਾ ਹੈਗਾ ਡਿਜ਼ਾਈਨ ਬਣਿਆ ਹੋਇਆ ਹੈਗਾ ਆ। ਤੁਹਾਨੂੰ ਸੌਖੇ ਜਿਹੇ ਤਰੀਕੇ ਨਾਲ ਦੱਸਾਂਗੇ ਵੀ ਤੁਸੀਂ ਇਹ ਡਿਜ਼ਾਈਨ ਕਿੱਦਾਂ ਤਿਆਰ ਕਰ ਸਕਦੇ ਹੋ। ਆਜੋ ਜੀ ਫਿਰ ਵੀਡੀਓ ਨੂੰ ਜਿਹੜਾ ਹੈਗਾ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ ਵੀਡੀਓ ਨੂੰ, ਤਾਂ ਕਿ ਧਿਆਨ ਨਾਲ ਦੇਖਿਓ, ਵੀਡੀਓ ਸਕਿੱਪ ਨਾ ਕਰਿਓ। ਸਾਰਾ ਕੁਝ ਜਿਹੜਾ ਹੈਗਾ ਤੁਹਾਨੂੰ ਸਮਝਾਵਾਂਗੇ ਵੀਡੀਓ ਦੇ ਵਿੱਚ। ਲਓ ਜੀ, ਪਹਿਲਾਂ ਆਪਾਂ ਕਮੀਜ਼ ਦੀ cutting ਕਰ ਲਾਂਗੇ, ਜਿੱਦਾਂ ਕਿ ਸਿੰਪਲ ਆਪਾਂ ਲੰਬਾਈ ਲਾਉਣੇ ਆ ਕਮੀਜ਼ ਦੀ ਹਨਾ, ਉਹ ਲਾ ਲਾਂਗੇ। ਜਿਹੜਾ ਹੈਗਾ ਇੱਕ ਇੰਚ ਆਪਾਂ ਐਕਸਟਰਾ ਰੱਖਾਂਗੇ, ਮਾਰਜਨ ਰੱਖਾਂਗੇ, ਕਿਉਂਕਿ ਆਪਾਂ ਨੇ ਚਾਰ pintex ਪਾਉਣੇ ਆ। ਚਾਰ pintex ਜਦੋਂ ਪਾਉਣੇ ਆ ਤਾਂ ਇੱਕ ਇੰਚ ਕੱਪੜਾ ਤੁਸੀਂ ਵੱਧ ਲੈ ਸਕਦੇ ਹੋ। ਜਿੰਨੇ ਤੁਸੀਂ pintex ਪਾਉਣੇ ਆ ਉਹਦੇ ਹਿਸਾਬ ਨਾਲ ਜਿਹੜਾ ਹੈਗਾ ਕੱਪੜਾ ਲੈ ਸਕਦੇ ਹੋ। ਅਸੀਂ ਚਾਰ ਪਾਉਣੇ ਆ, ਉਹਦੇ ਕਰਕੇ ਮੈਂ ਇੱਕ ਇੰਚ ਜਿਹੜਾ ਹੈਗਾ ਕੱਪੜਾ ਵੱਧ ਰੱਖਿਆ। ਜੇ ਤੁਸੀਂ ਨਹੀਂ ਵੀ ਸਮਝ ਲੱਗਦੀ ਤਾਂ ਪਹਿਲਾਂ ਘੇਰੇ ਦਾ ਡਿਜ਼ਾਈਨ ਬਣਾ ਲਓ ਜੀ, ਕਾਟਾਂ ਵਗੈਰਾ ਫੇਰ ਪਾ ਲਓ, ਕਿਉਂਕਿ ਫਿਰ ਡਿਜ਼ਾਈਨ ਬਣਾ ਕੇ ਲੰਬਾਈ ਤੁਸੀਂ ਫੇਰ ਵੀ ਰੱਖ ਸਕਦੇ ਹੋ। ਲਓ ਜੀ, ਆਪਾਂ ਨੇ ਦੋ ਲੈਸਾਂ ਲੈਤੀਆਂ ਨੇ, ਇਹ ਆਪਾਂ ਨੇ ਪਾਈਪਿੰਗ ਵਗੈਰਾ ਨਾ ਵਾਂਗ ਕੱਢਣੀ ਹੈ। ਇੱਕ ਚੌੜੀ ਲੈਤੀ ਹੈ ਜਿਹੜੀ ਡਿਜ਼ਾਈਨ ਬਣਾਉਣਾ ਆ। ਲਓ ਜੀ, ਪਹਿਲਾਂ ਆਪਾਂ ਜਿਹੜੀ ਹੈਗੀ ਘੇਰੇ ਦਾ, ਜਿੱਥੋਂ ਆਪਣਾ ਘੇਰਾ ਫੋਲਡ ਹੋਣਾ ਆ ਹਨਾ, ਉੱਥੋਂ ਆਪਾਂ ਨਿਸ਼ਾਨ ਲਾ ਲਿਆ, ਟੱਕ ਲਾ ਲਿਆ। ਉਸ ਤੋਂ ਬਾਅਦ ਆਪਾਂ ਪੰਜ ਪੰਜ ਇੰਚ ਤੇ ਲਾਵਾਂਗੇ। ਪਹਿਲਾਂ ਜਿਹੜਾ ਹੈਗਾ ਦੇਖੋ, ਇਹਨੂੰ ਵੀ ਆਪਾਂ ਸਕੇਲ ਦੀ ਮਦਦ ਨਾਲ ਹਨਾ ਸਿੱਧੀ ਲਾਈਨ, ਸਟ੍ਰੇਟ ਲਾਈਨ ਮਾਰ ਲਾਂਗੇ। ਕਿਉਂ ਇੱਕ ਲਾਈਨ ਆਪਾਂ ਨੇ ਨੀਚੇ ਮਾਰਤੀ ਜਿੱਥੇ ਆਪਾਂ ਨੇ ਘੇਰਾ ਮੋੜਨਾ। ਇਹ ਆਪਾਂ ਨੇ ਜਿੱਥੇ ਲੈਸ ਲਾਉਣੀ ਹੈ ਨਾ ਚੌੜੀ ਵਾਲੀ, ਉਹ ਲਾ ਲਾਂਗੇ। ਦੇਖੋ ਇਹ ਧਰ ਕੇ ਆਪਾਂ ਲੈਸ ਉੱਤੇ ਇਹ ਜਿਹੜੀ ਕੋਨਾ ਜਿਹਾ ਹੈਗਾ ਇਹਦੇ ਉੱਤੇ ਉੱਤੇ ਸਿਲਾਈ ਲਾਵਾਂਗੇ, ਬਿਲਕੁਲ ਕੋਰਨਰ ਦੇ ਉੱਪਰ ਸਿਲਾਈ ਲਾਵਾਂਗੇ। ਥੋੜਾ ਥੋੜਾ ਹੀ ਵਿੱਚ ਜਾਊ, ਫੁੱਲ ਜਿਹੇ ਹੀ ਜਿਹੜੇ ਹੈਗੇ ਬਾਹਰ ਰਹਿ ਜਾਣਗੇ, ਬਾਕੀ ਜਿਹੜੇ ਹੈਗੇ ਲੈਸ ਨੇ ਅੰਦਰ ਚਲੇ ਜਾਣਾ। ਗੁੰਮ ਜਿੱਦਾਂ ਆਪਾਂ ਸਿਲਾਈ ਲਾਉਣੇ ਆ ਨਾ ਉੱਦਾਂ ਲੱਗ ਜੂਗੀ। ਇਹਦੇ ਨਾਲ ਤੁਸੀਂ ਲੈਸ ਕੱਟਣ ਦੀ ਲੋੜ ਨਹੀਂ ਹੈਗੀ ਜੀ, ਇਸ ਤਰ੍ਹਾਂ ਹੀ ਲਾਵਾਂਗੇ ਆਪਾਂ ਬਿਨਾਂ cutting ਤੋਂ, ਕਿਉਂਕਿ ਕਟਿੰਗਾਂ ਦੀ ਤਾਂ ਆਪਾਂ ਤੁਹਾਨੂੰ ਕਾਫੀ ਵੀਡੀਓ ਦੇ ਚੁੱਕੇ ਹਾਂ ਹਨਾ। ਦੇਖੋ ਆਪਾਂ ਇਹ ਲੈਸ ਇੱਥੋਂ ਜਿੰਨੀ ਕੁ ਆਪਣੇ ਲੱਗਣੀ ਹੈ ਆਪਾਂ ਉੱਥੋਂ ਕਟਿੰਗ ਕਰ ਦਾਂਗੇ। ਇਸ ਤਰ੍ਹਾਂ ਹੀ ਆਪਾਂ ਦੂਸਰੇ ਪਾਸੇ ਵੀ ਜਿਹੜੀ ਹੈਗੀ ਸਿਲਾਈ ਲਾ ਲਾਂਗੇ।
ਪਹਿਲਾਂ ਸਿੰਪਲ ਸਿਲਾਈਆਂ ਲਾਵਾਂਗੇ। ਆ ਦੇਖੋ, ਆਪਣੀ ਇਹ ਸਿਲਾਈ ਵੀ ਕੰਪਲੀਟ ਹੋ ਗਈ। ਹੁਣ ਆਪਾਂ ਨੇ ਕੀ ਕਰਨਾ ਜੀ, ਇਹਨੂੰ ਉਲਟੀ ਸਾਈਡ ਜਿੱਥੇ ਜਿੱਥੇ ਆਪਣੀ ਪਹਿਲਾਂ ਸਿਲਾਈ ਲੱਗੀ ਹੋਈ ਸੀ ਹਨਾ, ਉਹਦੇ ਉੱਪਰ ਉੱਪਰ ਦੀ ਸਿਲਾਈ ਲਾ ਦੇਣੀ ਹੈ। ਜਿਹੜਾ ਹੈਗਾ ਸਿੱਧੀ ਲਾਈਨ ਜੀ ਕੋਨਾ ਜਾਂ ਉਹ ਵਿੱਚ ਆ ਜਾਊਗਾ ਤੇ ਬਾਹਰ ਜਿਹੜੇ ਹੈਗੇ ਇਕੱਲੇ ਫੁੱਲ ਫੁੱਲ ਹੀ ਦਿਖਣਗੇ ਆਪਣੇ। ਦੇਖੋ, ਗੁੰਮ ਸਿਲਾਈ ਨਾਲ ਜਿਹੜੀ ਹੈਗੀ ਇਹ ਲੈਸ ਲੱਗ ਕੇ ਤਿਆਰ ਹੁੰਦੀ ਹੈ। ਬਹੁਤ ਸੋਹਣਾ ਡਿਜ਼ਾਈਨ ਬਣਦਾ ਆ, ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ ਬਣਦਾ ਜੀ। ਆਹ ਦੇਖੋ, ਇਹ ਜਿਹੜੀ ਹੈਗੀ ਕੱਲੀ ਹੁਣ ਦੂਜੇ ਪਾਸੇ ਵੀ ਆਪਾਂ ਇਸ ਤਰ੍ਹਾਂ ਹੀ ਲਾ ਦਾਂਗੇ। ਆਹ ਦੇਖੋ ਜੀ, ਆਪਣੇ ਦੋਨੇ ਲੈਸਾਂ ਲੱਗ ਕੇ ਦੋਨੇ ਪਾਸੇ ਸਿਲਾਈਆਂ ਲਾਤੀਆਂ ਆਪਾਂ ਨੇ। ਹੁਣ ਆਪਾਂ ਇਹਨੂੰ ਦੱਬਾਂਗੇ ਉੱਪਰੋਂ ਕੱਪੜੇ ਨੂੰ, ਉੱਪਰ ਇੱਕ ਇੱਕ ਸਿਲਾਈ ਲਾ ਦਾਂਗੇ। ਫਿਰ ਜਿਹੜਾ ਹੈਗਾ ਡਿਜ਼ਾਈਨ ਵਧੀਆ ਦਿਖਦਾ ਜਦੋਂ ਆਪਾਂ ਆਲੇ ਦੁਆਲੇ ਸਿਲਾਈ ਦੱਬ ਦਿੰਦੇ ਆ ਜੀ। ਇਹ ਦੇਖੋ, ਬੜੀ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ, ਇਕੱਲੇ ਫੁੱਲ ਫੁੱਲ ਜਿਹੇ ਬਾਹਰ ਦਿਖਦੇ ਆ। ਦੇਖੋ ਜੀ, ਇਹ ਡਿਜ਼ਾਈਨ ਆਪਣਾ ਬਣ ਗਿਆ। ਇਸ ਤਰ੍ਹਾਂ ਜਿਹੜੀ ਹੈਗੀ ਪੁੱਠੇ ਪਾਸੇ ਆ ਜੂਗੀ ਤੇ ਇਸ ਤਰ੍ਹਾਂ ਜਿਹੜਾ ਹੋਏਗਾ ਡਿਜ਼ਾਈਨ ਬਣ ਗਿਆ। ਹੁਣ ਆਪਾਂ ਲੈਸ ਦੇ ਆਲੇ ਦੁਆਲੇ ਇੱਕ ਇੱਕ ਇੰਚ ਦੇ, ਇੱਕ ਇੰਚ ਤੇ ਫਿਰ ਦੋ ਇੰਚ ਤੇ ਸਿੱਧੀਆਂ ਸਟੇਟ ਲਾਈਨਾਂ ਮਾਰ ਲਾਂਗੇ, ਜਿੱਥੇ ਆਪਾਂ ਨੇ pintex ਪਾਉਣੇ ਆ। ਤੇ ਪਹਿਲਾਂ ਆਪਾਂ ਨਿਸ਼ਾਨ ਲਾ ਲਾਂਗੇ, ਫਿਰ ਆਪਾਂ ਸਕੇਲ ਦੀ ਮਦਦ ਨਾਲ ਜਿਹੜਾ ਹੈਗਾ ਇਹਨਾਂ ਨੂੰ ਸਿੱਧੇ ਵੀ ਕਰ ਸਕਦੇ ਆ ਲਾਈਨਾਂ ਨੂੰ। ਦੋਨੇ ਪਾਸੇ ਦੋ ਦੋ pintex ਪਾਉਣੇ ਆ ਜੀ ਆਪਾਂ, ਇੱਕ ਇੱਕ ਇੰਚ ਦੇ ਮਾਰਜਨ ਤੇ ਜਿਹੜੇ ਹੈਗੇ ਨੇ ਨਿਸ਼ਾਨ ਲਾਵਾਂਗੇ। ਆ ਦੇਖੋ, ਹੁਣ ਆਪਾਂ ਸਕੇਲ ਨਾਲ ਇਹਨਾਂ ਨੂੰ ਬਿਲਕੁਲ ਸਿੱਧਾ ਕਰ ਲਓ, ਉੱਪਰ ਉੱਪਰ ਸਿਲਾਈ ਲਾਉਣੀ ਹੈ ਤੁਸੀਂ ਇਹਨਾਂ ਦੇ। ਫਿਰ ਜਿਹੜਾ ਹੈਗਾ ਕੱਪੜਾ ਡਬਲ ਕਰਕੇ ਹਨਾ ਸਿੱਧੇ ਪਾਸੇ ਇਹ ਵਾਲੀ ਸਿਲਾਈ ਲੱਗੇਗੀ। ਦੇਖੋ, ਲਾਈਨਾਂ ਆਪਣੀਆਂ ਜਿਹੜੀਆਂ ਹੈਗੀਆਂ ਵੱਜ ਗਈਆਂ ਨੇ। ਦੂਸਰੇ ਪਾਸੇ ਵੀ ਆਪਾਂ ਲਾਈਨਾਂ ਮਾਰ ਲਾਂਗੇ ਜੀ, ਕਿਉਂਕਿ ਲਾਈਨ ਨਾਲ ਸਿਲਾਈ ਬਿਲਕੁਲ ਸਿੱਧੀ ਲੱਗਦੀ ਹੈ ਜੀ, ਬਿਲਕੁਲ ਜਿਹੜੀ ਹੈਗੀ ਸਟੇਟ ਸਿਲਾਈ ਲੱਗਦੀ ਹੈ। ਇਹਦੇ ਵਿੱਚ ਵਿੰਗ ਜਿਹਾ ਨਹੀਂ ਪੈਣਾ ਚਾਹੀਦਾ, ਬਿਲਕੁਲ ਸਿੱਧੀ ਸਿਲਾਈ ਹੁੰਦੀ ਹੈ ਇਹ ਵਾਲੀ। ਆ ਦੇਖੋ, ਹੁਣ ਆਪਾਂ ਇਹਨੂੰ ਸਿੱਧਾ ਪਾਸਾ ਕਮੀਜ਼ ਦਾ ਕਰਕੇ ਬਸ ਇਸ ਤਰ੍ਹਾਂ ਜਿਹੜੀ ਹੈਗੀ ਬਿਲਕੁਲ ਜਿਹੜੀ ਹੈਗੀ ਕੋਰਨਰ ਤੇ ਸਿਲਾਈ ਲਾਉਣੀ ਹੈ, ਬਸ ਥੋੜਾ ਥੋੜਾ ਜਿਵੇਂ ਆਪਾਂ ਕਹਿ ਲਈਏ ਸੂਤਕ ਭਰਦਾ ਹੀ ਲਾਉਣੀ ਹੈ ਇਹ ਵਾਲੀ ਸਿਲਾਈ। ਸਾਰੇ ਆਪਾਂ ਜਿਹੜੀਆਂ ਹੈਗੀਆਂ ਸਿਲਾਈਆਂ ਕੰਪਲੀਟ ਕਰਾਂਗੇ ਪਹਿਲਾਂ ਆਪਦੀਆਂ। ਕਾਟਨ ਦੇ ਸੂਟਾਂ ਨੂੰ ਸਿੰਪਲ ਜਿਹਿਆਂ ਨੂੰ ਤੁਸੀਂ ਇਦਾਂ ਡਿਜ਼ਾਈਨ ਕਰ ਸਕਦੇ ਹੋ। ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਜੀ, ਤਾਂ ਕਿ ਸਾਰੀਆਂ ਭੈਣਾਂ ਜਿਹੜੀਆਂ ਘਰੇ ਸਿਲਾਈ ਕਰਦੀਆਂ ਨੇ ਸਿੱਖ ਸਕਣ। ਆ ਦੇਖੋ, ਇੱਕ ਪਾਸੇ ਆਪਣੇ pintex ਪੈ ਗਏ ਨੇ, ਦੂਸਰੇ ਪਾਸੇ ਵੀ ਆਪਾਂ ਪਾਵਾਂਗੇ। ਜਿਹੜੀਆਂ ਮੇਰੇ ਭੈਣਾਂ ਘਰੇ ਸਿਲਾਈ ਕਰਦੀਆਂ ਨੇ ਜੀ, ਉਹ ਆਰਾਮ ਨਾਲ ਜਿਹੜਾ ਹੈਗਾ ਸਾਨੂੰ ਦੇਖ ਕੇ ਸਿੱਖ ਸਕਦੀਆਂ ਨੇ, ਕਿਉਂਕਿ ਆਪਣਾ ਜਿਹੜਾ ਹੈਗਾ ਮੈਥਡ ਬਿਲਕੁਲ ਸੌਖਾ ਹੁੰਦਾ ਆ ਹਨਾ ਸਿਖਾਉਣ ਦਾ ਢੰਗ, ਜਿਵੇਂ ਕਹਿ ਦਈਏ ਆਪਾਂ, ਬਿਲਕੁਲ ਸੌਖੇ ਢੰਗ ਨਾਲ ਸਿਖਾਇਆ ਜਾਂਦਾ।
ਆ ਦੇਖੋ ਜੀ, pintex ਆਪਣੇ ਪੈ ਗਏ। ਜਦੋਂ ਆਪਾਂ ਇਹਦੇ ਉੱਤੇ ਪ੍ਰੈਸ ਕਰਾਂਗੇ ਫਿਰ ਐਨ ਵਧੀਆ ਇਹਨੇ ਟਿਕ ਜਾਣੇ। ਹੁਣ ਆਪਾਂ ਜਿਹੜਾ ਹੈਗਾ ਘੇਰਾ ਵੀ ਤਿਆਰ ਕਰ ਲਾਂਗੇ। ਦੇਖੋ ਘੇਰੇ ਦੀ ਨਿਸ਼ਾਨ ਸਾਡਾ ਲਾਇਆ ਹੋਇਆ। ਆ ਦੇਖੋ, ਇਸ ਤਰ੍ਹਾਂ ਆਪਾਂ ਇੰਨਾ ਘੇਰਾ ਮੁੜਨਾ ਆ। ਹੁਣ ਆਪਾਂ ਇਹਨੂੰ ਘੇਰੇ ਨੂੰ ਸਿੱਧਾ ਕਰਕੇ ਦੇਖੋ ਇਸ ਤਰ੍ਹਾਂ ਇਹ ਵਾਲੀ ਨੀਚੇ lace ਲਾਉਣੀ ਹੈ ਆਪਾਂ ਨੇ। ਹੁਣ ਆਪਾਂ ਘੇਰਾ ਸਿੱਧਾ ਕਰ ਲਿਆ, ਘੇਰੇ ਦਾ ਸੂਟ ਦਾ ਸਿੱਧਾ ਪਾਸਾ, lace ਦਾ ਜਿਹੜਾ ਹੈਗਾ ਪੁੱਠਾ ਪਾਸਾ, ਇਹਨੂੰ ਰੱਖ ਕੇ ਆ ਦੇਖੋ ਇਹ ਲੈ ਵਾਲੀ lace ਨੂੰ ਆਪਾਂ ਲਾਈਨ ਦੇ ਉੱਪਰ ਉੱਪਰ ਸਿਲਾਈ ਲਾ ਦਾਂਗੇ। ਫਿਰ ਇਹਨੂੰ ਪਲਟ ਕੇ ਜਿਹੜਾ ਹੈਗਾ ਨੀਚੇ ਚੜੀ ਚਲੀ ਜਾਊਗੀ, ਬਿਲਕੁਲ ਜਿਹੜਾ ਹੈਗਾ ਸਿੱਧਾ ਹੋ ਜਾਊਗਾ। ਆ ਦੇਖੋ, ਇਹਦੇ ਵੀ ਆਪਾਂ ਨੀਚੇ ਜਿਹੜੇ ਸਕਰੋਲ ਜੇ ਨੇ ਉਹੀ ਦਿਖਾਉਣੇ ਆ। ਲਾਈਨ ਤੇ ਜਿਹੜੀ ਹੈਗੀ ਸਿਲਾਈ ਲਾਵਾਂਗੇ, ਫਿਰ ਉਹਨੂੰ ਆਪਾਂ ਪਲਟ ਦਾਂਗੇ ਜੀ। ਇਹ ਬਿਲਕੁਲ ਜਿਹੜਾ ਹੈਗਾ ਬਹੁਤ ਹੀ ਸੌਖੇ ਢੰਗ ਨਾਲ ਸਿਖਾਇਆ ਗਿਆ ਜੀ। ਆ ਦੇਖੋ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਮੋੜ ਕੇ ਨੀਚੇ ਜਿਹੜਾ ਇਹ ਘੇਰਾ ਇਸ ਤਰ੍ਹਾਂ ਮੋੜ ਦਾਂਗੇ ਜੀ। ਕਾਟਨ ਦੇ ਸੂਟਾਂ ਨੂੰ ਕਿਉਂਕਿ ਹਲਕੇ ਫੁਲਕੇ ਜਿਹੇ ਆਪਣੇ ਸੂਟ ਹੁੰਦੇ ਆ ਹਨਾ, ਥੋੜਾ ਬਹੁਤਾ ਡਿਜ਼ਾਈਨ ਕਰ ਲਈਏ ਤਾਂ ਵਧੀਆ ਲੱਗਦੇ ਆ। ਇੱਥੋਂ ਆਪਾਂ lace ਆਪਣੀ ਕਟਿੰਗ ਕਰ ਦਾਂਗੇ।
ਲਓ ਜੀ, ਇਹ ਦੇਖੋ ਆਪਣਾ ਕਮੀਜ਼ ਬਣ ਕੇ ਤਿਆਰ ਹੋ ਗਿਆ। ਦੇਖੋ ਕਿੰਨਾ ਸੋਹਣਾ ਜਿਹੜਾ ਹੈਗਾ, ਨੀਚੇ ਵੀ ਆਪਾਂ ਨੇ ਘੇਰਾ ਵਗੈਰਾ ਮੋੜਤਾ। ਦੇਖੋ ਇਸ ਤਰ੍ਹਾਂ ਜਿਹੜਾ ਹੈਗਾ ਇਹ lace ਮੁੜ ਗਈ, ਇਹ lace ਦੋ ਦੋ ਜਿਹੜੇ ਹੈਗੇ pintex ਪੈ ਗਏ। ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ। ਜਿੱਦਾਂ ਤੁਸੀਂ ਇਹ ਡਿਜ਼ਾਈਨ ਆਪਦਾ ਪੈਨਲ lace ਨਾਲ ਜਿੱਦਾਂ ਮਰਜ਼ੀ ਬਣਾ ਸਕਦੇ ਹੋ, ਪੈਨਲ lace ਲਗਾ ਕੇ। ਤੇ ਕਿਉਂਕਿ ਆਪਾਂ ਨੇ ਘੇਰੇ ਦਾ ਡਿਜ਼ਾਈਨ ਕਰਨਾ ਸੀਗਾ ਇਹ, ਤਾਂ ਕਰਕੇ ਆਪਾਂ ਨੇ ਘੇਰੇ ਦਾ ਕਰਿਆ। ਇਹ ਤੁਸੀਂ ਕਲੀਆਂ ਵਾਲਾ ਸਿੱਧਾ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈ। ਦੇਖੋ ਸੂਟ ਆਪਣਾ ਬਣ ਕੇ ਤਿਆਰ ਹੋ ਗਿਆ। ਜਿਹੜੀ ਬਾਂਹ ਤੇ ਆਪਾਂ ਨੇ ਸਿੰਪਲ ਇੱਕ lace ਹੀ ਰੱਖੀ ਹੈ, ਪਾਕਿਸਤਾਨੀ ਜਿਹੜੀ ਹੈਗੀ ਬਾਜੂ ਕੀਤੀ ਹੈ ਜੀ, ਪਾਕਿਸਤਾਨੀ ਬਾਜੂ। ਤਿੰਨ ਤਿੰਨ ਆਪਾਂ ਨੇ ਜਿਹੜੇ ਬਾਂਹ ਦੇ ਉੱਤੇ pintex ਪਾਏ ਆ। ਸੂਟ ਤੇ ਜਿਹੜੇ ਹੈਗੇ ਆਪਾਂ lace ਦੇ ਆਲੇ ਦੁਆਲੇ ਦੋ ਦੋ ਪਾਏ ਆ ਜੀ, ਦੋ ਇੱਧਰ ਪਾਤੇ, ਦੋ ਇੱਧਰ ਪਾਤੇ। ਦੇਖੋ ਬਹੁਤ ਜ਼ਿਆਦਾ ਸੋਹਣਾ ਜਿਹੜਾ ਹੈਗਾ ਸੂਟ ਬਣ ਕੇ ਤਿਆਰ ਹੋਇਆ। ਜਿੱਦਾਂ ਕਾਟਨ ਦੇ ਸੂਟਾਂ ਨੂੰ ਮੇਰੇ ਭੈਣਾਂ ਜਿੱਦਾਂ ਮਰਜ਼ੀ ਹਨਾ ਹਲਕਾ ਜਿਹਾ ਡਿਜ਼ਾਈਨ ਕਰਕੇ ਜਿਹੜੇ ਹੈਗੇ ਘਰੇ ਪਾ ਸਕਦੀਆਂ ਨੇ ਬਣਾ ਕੇ, ਕਿਉਂਕਿ ਇਹ ਕੋਈ ਔਖਾ ਡਿਜ਼ਾਈਨ ਨਹੀਂ ਹੈਗਾ ਜੀ। ਬਹੁਤ ਘੱਟ ਟਾਈਮ ਦੇ ਵਿੱਚ ਜਿਹੜਾ ਹੈਗਾ ਇਹ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਹੈ Kaur Sandhu Vlogs ਦੇ ਨਾਮ ਤੋਂ ਹੀ ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਹੈ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ ਜੈ ਕਿਸਾਨ, ਸਦਾ ਖੁਸ਼ ਰਹੋ ਜੀ।